ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਵੱਲੋਂ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾ ਰਹੀ ਹੈ ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵੀ ਉਮੀਦਵਾਰਾਂ ਦੀ ਸੂਚੀ ਤਿਆਰ ਹੋ ਚੁੱਕੀ ਹੈ। ਕਿਸ ਸੀਟ ਤੋਂ ਕਿਸ ਨੂੰ ਉਮੀਦਵਾਰ ਬਣਾਇਆ ਗਿਆ ਹੈ, ਤੁਹਾਨੂੰ ਦੱਸਾਂਗੇ। ਨਾਲ ਹੀ ਚਰਚਾ ਕਰਾਂਗੇ, ਆਮ ਆਦਮੀ ਪਾਰਟੀ ਦੇ ਵਿੱਚ ਹਾਲਾਤ ਠੀਕ ਨਹੀਂ, ਬਗਾਵਤ ਦੇਖਣ ਨੂੰ ਮਿਲ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਨੇ ਵੱਡਾ ਧਮਾਕਾ ਕੀਤਾ ਹੈ, ਕੀ ਕਾਰਨ ਬਣੇ ਤੁਹਾਨੂੰ ਦੱਸਾਂਗੇ, ਚਰਚਾ ਕਰਾਂਗੇ। ਪ੍ਰੋਗਰਾਮ 'ਚ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕਰਨ ਲਈ ਹਾਜ਼ਰ ਨੇ ਹੋਗੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਬਾਕੀ ਪਾਰਟੀਆਂ ਐਲਾਨ ਚੁੱਕੇ ਨੇ ਉਮੀਦਵਾਰ, congress ਤੇ ਅਕਾਲੀ ਦਲ ਪਿੱਛੇ ਰਹਿ ਰਹੇ ਸੀਗੇ, ਪਰ ਅਕਾਲੀ ਦਲ ਨੇ ਕਹਿੰਦੇ ਸੂਚੀ ਤਿਆਰ ਕਰ ਲਈ ਹੋਈ ਹੈ, ਬਸ ਰਸਮੀ ਐਲਾਨ ਬਾਕੀ ਹੈ। ਕਿੱਥੋਂ ਕਿਸ ਨੂੰ ਉਮੀਦਵਾਰ ਬਣਾਇਆ ਗਿਆ?
ਚੱਠਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਨੇ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇਹ ਸੂਚੀ ਬਣਾਉਣ ਦੇ ਲਈ ਪੰਜਾਬ ਦੇ ਸਾਰੇ ਹੀ ਜ਼ਿਲ੍ਹਾ ਜਥੇਦਾਰ, ਮੈਂਬਰ ਸ਼੍ਰੋਮਣੀ ਕਮੇਟੀ, ਸਾਬਕਾ ਮੰਤਰੀ ਅਤੇ ਕੋਰ ਕਮੇਟੀ ਦੇ ਮੈਂਬਰਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਤਕਰੀਬਨ ਲਿਸਟ ਤਿਆਰ ਹੋ ਚੁੱਕੀ ਹੈ, ਕਿਉਂਕਿ ਸਮੁੱਚੀ ਕੋਰ ਕਮੇਟੀ ਤੇ ਜਥੇਦਾਰ ਤੇ ਸਾਬਕਾ ਐਮਐਲਏ ਨੇ ਸਾਰੇ ਅਧਿਕਾਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਦੇ ਦਿੱਤੇ ਸਨ ਕਿ ਤੁਸੀਂ ਕਿਸ ਨੂੰ ਵੀ ਉਮੀਦਵਾਰ ਬਣਾਉਣਾ ਚਾਹੋ, ਅਸੀਂ ਸਾਰੇ ਸਹਿਮਤ। ਲੇਕਿਨ ਤੇਰਾਂ ਦੇ ਤੇਰਾਂ ਜ਼ਿਲ੍ਹੇ, ਤੇਰਾਂ ਦੇ ਤੇਰਾਂ ਮੈਂਬਰ ਪਾਰਲੀਮੈਂਟਾਂ ਦੀ ਸੂਚੀ ਤਿਆਰ ਹੈ, ਸਿਰਫ ਹੁਣ ਅਨਾਉਂਸ ਕਰਨ ਦਾ ਸਮਾਂ, ਕਿਸੇ ਟਾਈਮ ਵੀ ਅਨਾਉਂਸ ਕਰ ਸਕਦੇ, ਕਿਉਂਕਿ ਇਹ ਗੱਲ ਸੀ ਉਹਦੇ ਵਿੱਚ ਜਦੋਂ ਇਹ ਯਾਤਰਾ ਜ਼ਿਲ੍ਹੇ ਪਟਿਆਲੇ ਦੇ ਵਿੱਚ ਐਂਟਰ ਹੋਈ ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਐਨ ਕੇ ਸ਼ਰਮਾ ਉਸ ਦੀ ਜਿਹੜੀ ਯਾਤਰਾ ਕਰੇ ਉਹਦੇ ਨਾਲ। ਇੱਥੋਂ ਅੰਦਾਜ਼ਾ ਲੱਗ ਲੱਗ ਗਿਆ ਸੀ ਤਕਰੀਬਨ ਵਰਕਰਾਂ ਨੂੰ ਕਿ ਆਉਣ ਵਾਲੇ ਸਮੇਂ ਵਿੱਚ ਜ਼ਿਲ੍ਹੇ ਪਟਿਆਲਾ ਦੇ ਵਿੱਚ ਜਿਹੜੀ ਸੀਟ ਹੈ ਇਹ ਐਨ ਕੇ ਸ਼ਰਮਾ ਆ ਸਕਦੀ ਹੈ ਉਸੇ ਟਾਈਮ ਵਰਕਰਾਂ ਨਾਲ, ਕਿਉਂਕਿ ਰੱਖੜਾ ਸਾਹਿਬ ਪਹਿਲਾਂ ਆਪਣੀ ਅਸਮਰੱਥਾ ਜਤਾ ਚੁੱਕੇ ਨੇ ਵੀ ਮੈਂ ਇਸ ਵਾਰ ਇਲੈਕਸ਼ਨ ਨਹੀਂ ਲੜਨਾ। ਪਰ ਬਾਦਲ ਸਾਹਿਬ ਨੇ ਇੱਕ ਮਹਾਰਾਣੀ ਪ੍ਰਨੀਤ ਕੌਰ ਦੇ ਖਿਲਾਫ ਇੱਕ ਹਿੰਦੂ ਵੋਟਾਂ ਦਾ ਪੱਤਾ ਖੇਡਿਆ ਕਿ ਹਿੰਦੂ ਵੋਟ ਕਿਵੇਂ ਐਨ ਕੇ ਸ਼ਰਮਾ ਪੰਡਤ ਹੋਣ ਦੇ ਨਾਤੇ ਤੇ ਜ਼ੀਰਕਪੁਰ ਦੇ ਵਿੱਚ ਤਕੜਾ ਸਟੇਟ ਦਾ, ਰੀਅਲ ਸਟੇਟ ਦਾ ਕੰਮ ਹੈ ਤੇ ਅਕਾਲੀ ਦਲ ਦਾ ਖਜ਼ਾਨਚੀ ਹੈ, ਪੈਸੇ ਦੀ ਕੋਈ ਪਰਵਾਹ ਨਹੀਂ, ਇਸ ਲਈ ਉਹਨਾਂ ਨੂੰ ਜ਼ਿਲ੍ਹਾ ਪਟਿਆਲਾ ਤੋਂ ਟਿਕਟ ਦੇਣ ਦਾ ਮਨ ਹੈ ਜਿਹੜਾ ਉਹ ਬਣਾ ਲਿਆ।
ਤੇ ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਟਿਕਟ ਦੇਣ ਦਾ ਮਨ ਵੀ ਜਿਹੜਾ ਹੈ ਉਹ
ਹੂੰ
ਸ਼੍ਰੋਮਣੀ ਅਨੰਦਪੁਰ ਸਾਹਿਬ ਤੋਂ ਚੰਦੂ ਮਾਜਰਾ ਸਾਹਿਬ ਦਾ ਅਤੇ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਦਾ, ਫਤਿਹਗੜ੍ਹ ਸਾਹਿਬ ਤੋਂ ਵਿਕਰਮ ਸਿੰਘ ਖਾਲਸਾ ਜਿਹੜੇ ਕਿ ਬਸੰਤ ਸਿੰਘ ਖਾਲਸਾ ਦੇ, ਤੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਫਿਰੋਜ਼ਪੁਰ ਤੋਂ ਕੰਵਰਜੀਤ ਸਿੰਘ ਮਰਕੰਦੀ ਜਾਂ ਬਸਦੇਵ ਸਿੰਘ ਮਾਨ ਜਿਹਨੂੰ ਨੋਨੀ ਮਾਨ ਕਹਿੰਦੇ ਆ ਸਕਦੀ।
ਹੂੰ
ਖਡੂਰ ਸਾਹਿਬ ਤੋਂ ਬਿਕਰਮਜੀਤ ਸਿੰਘ ਜੀ ਮਜੀਠੀਆ ਜਾਂ ਵਿਰਸਾ ਸਿੰਘ ਵਲਟੋਹਾ, ਦੋਨੇ ਹੀ ਉਸ ਇਲਾਕੇ ਦੇ ਸਿਰ ਤੇ ਉਹਨਾਂ ਦੋਨਾਂ ਦੇ ਵਿੱਚੋਂ ਤੇ ਹੋ ਸਕਦਾ ਕਿ ਹੁਸ਼ਿਆਰਪੁਰ ਤੋਂ ਲਖਵੀਰ ਸਿੰਘ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਜਾਂ ਸਿਹਤ ਅਧਿਕਾਰੀ ਰਹੇ ਨੇ, ਰਹਿ ਚੁੱਕੇ ਨੇ ਜਸਵੀਰ ਸਿੰਘ, ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ।
ਹੂੰ
ਤੇ ਗੁਰ ਤੇ ਗੁਰਦਾਸਪੁਰ ਦੀ ਸੀਟ ਕਿਉਂਕਿ bjp ਕੋਲ ਹੁੰਦੀ ਸੀ ਪਹਿਲਾਂ, ਤੇ bjp ਉੱਥੋਂ ਕੋਈ ਨਾ ਕੋਈ ਸੈਲੀਬ੍ਰਿਟੀ ਵਿਨੋਦ ਖੰਨਾ ਜਾਂ ਹੋਰ ਨੂੰ, ਪਰ ਵਿਨੋਦ ਖੰਨਾ ਐਤਕੀ ਇਲੈਕਸ਼ਨ ਨਹੀਂ ਹੈਗੀ। ਉਹਨਾਂ ਦੀ ਧਰਮ ਪਤਨੀ ਕਵਿਤਾ ਖੰਨਾ, ਉਹਦੇ ਉੱਤੇ ਵੀ ਡੋਰੇ ਪਾਏ ਜਾ ਰਹੇ ਨੇ ਕਿ ਉਹ ਪਾਰਟੀ ਦੀ ਕੈਂਡੀਡੇਟ ਬਣੇ, ਕਿਉਂਕਿ ਉਹਨਾਂ ਦੀ ਪਰਸਨਲ ਹਿੰਦੂ ਵੋਟ ਵੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਹੈ। ਪਹਿਲਾਂ ਵੀ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਇਕੱਠੀ ਹੁੰਦੀ ਰਹੀ ਹੈ, ਇਕਾਨਵੇਂ ਤੋਂ ਲੈ ਕੇ ਰਹੀ ਹੈ, ਲੇਕਿਨ ਇਹ ਪਹਿਲਾ ਮੌਕਾ ਹੈ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਆਪਣੇ ਕਰਨੇ ਪੈ ਰਹੇ।
ਜੀ।
ਪਿਛਲੀ ਵਾਰ ਤੋਂ bjp ਨਾਲ ਸਮਝੌਤਾ ਹੁੰਦਾ ਸੀ, ਉਦੋਂ ਤਿੰਨ ਜਾਂ ਚਾਰ ਸੀਟਾਂ ਦਿੰਦੇ ਸੀ, ਲੇਕਿਨ ਹੁਣ bjp ਦੇ ਵੀ ਫ੍ਰੀ ਹੈਂਡ ਹੈ, ਉਹ ਵੀ ਤੇਰਾਂ ਦੀਆਂ ਤੇਰਾਂ ਤੇ akalidal ਵੀ ਤੇਰਾਂ ਦੀ ਤੇਰਾਂ ਤੇ congress ਵੀ ਤੇਰਾਂ ਤੇਰਾਂ। ਹੁਣ ਇਹ ਤੇਰਾਂ ਤੇਰਾਂ ਦੀ ਤੱਕੜੀ ਦੇ ਵਿੱਚ ਤੁਲ ਕੇ ਕਿਹੜਾ ਲੋਕਾਂ ਦੇ ਲਈ ਹਰਮਨ ਪਿਆਰਾ ਤੇਰਾਂ ਬਣ ਸਕਦਾ? ਇਹ ਇਲੈਕਸ਼ਨ ਹੈ ਜਿਹੜੀ ਬੜੀ ਹੀ ਦਿਲਚਸਪ ਤੇ ਲੋਕਾਂ ਦੇ ਮਨਾਂ ਦੀ ਕੁਆੜ ਕੱਢਣ ਵਾਸਤੇ, ਜਿਵੇਂ ਪਿੱਛੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਣਾਇਆ, ਕੋਈ ਪਾਰਟੀ ਦਾ ਵਜੂਦ ਨਹੀਂ ਸੀ, ਕੋਈ ਪਾਰਟੀ ਦੀ ਦੇਣ ਨਹੀਂ ਸੀ, ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਸੀ, ਕੋਈ ਮੈਨੀਫੈਸਟੋ, ਸਿਰਫ ਗਰੰਟੀਆਂ ਦੇ ਦਿੱਤੀਆਂ ਕੇਜਰੀਵਾਲ, ਹਮਾਰੀ ਇਹ ਵੀ ਗਰੰਟੀ ਹੈ, ਇਹ ਵੀ ਗਰੰਟੀ ਹੈ।
ਹੂੰ ਹੂੰ
ਪੰਜਾਬ ਦੇ ਲੋਕ ਭਰੋਸਾ ਵੀ ਬਹੁਤ ਜਲਦੀ ਕਰਦੇ ਨੇ ਤੇ ਫੱਟੀ ਵੀ ਬਹੁਤ ਜਲਦੀ ਪੋਚਦੇ ਨੇ ਜੇ ਪੋਚਦੇ।
ਇਸ ਲਈ ਆਉਣ ਵਾਲੀ
ਖਾਨਪੁਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, akalidal ਨੇ ਕੀ ਦੇਖਿਆ ਕਿ ਸਾਡਾ ਜਿਹੜਾ ਮਤਲਬ ਦੂਜੇ ਉਮੀਦਵਾਰ ਨੇ ਜਿਹੜੇ ਵੱਖ-ਵੱਖ ਸੀਟਾਂ ਤੇ ਖੜੇ ਨੇ, ਉਹਨਾਂ ਦੇ ਨਾਲ ਮੁਕਾਬਲੇਬਾਜ਼ੀ ਦੇਖ ਕੇ ਉਮੀਦਵਾਰ ਖੜੇ ਕੀਤੇ ਨੇ, ਜਾਂ ਫਿਰ ਇਹ ਦੇਖਿਆ ਕਿ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਉੱਥੇ ਕਿੰਨਾ ਕੁ ਆਧਾਰ ਹੈ, ਇਸ ਉਮੀਦਵਾਰ ਦੇ ਉੱਥੇ ਕਿੰਨੀ ਕੁ ਵੋਟ ਹੈ, ਇਹ ਦੇਖ ਕੇ ਉਮੀਦਵਾਰ ਖੜੇ ਕਰ ਰਹੀ ਹੈ akalidal?
Chattha ਸਾਹਿਬ, akalidal ਕੀ ਸਾਰੀਆਂ ਹੀ ਪਾਰਟੀਆਂ ਆਪਣੇ ਪੰਖ ਜੋਖਦੀਆਂ ਨੇ ਕਿ ਮੇਰਾ ਪੰਛੀ ਕਿੰਨੀ ਕੁ ਉਡਾਨ ਭਰ ਸਕਦਾ, ਕਿੱਥੇ ਕੁ ਜਾ ਸਕਦਾ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਹੁਣ ਦਸ ਪੰਦਰਾਂ ਦਿਨ ਪਹਿਲਾਂ ਵਰਕਰਾਂ ਦੀ ਸਲਾਹ ਲਈ ਗਈ, ਸਾਬਕਾ ਐਮਐਲਏ ਸਲਾਹ ਲਈ ਗਈ, ਮੈਂਬਰਾਂ ਦੀ ਸਲਾਹ ਲਈ, ਜ਼ਿਲ੍ਹੇ ਪ੍ਰਧਾਨਾਂ ਦੀ ਸਲਾਹ ਲਈ ਗਈ, ਆਮ ਵਰਕਰਾਂ ਦੀ ਸਲਾਹ ਲਈ ਗਈ ਵੀ ਦੱਸੋ ਕਿਹੜਾ ਬੰਦਾ ਫਲਾਣੀ ਸੀਟ ਟੇਬਲ ਹੋ ਸਕਦਾ, ਕਿਹੜੇ ਬੰਦਾ ਉਹ ਉੱਥੇ ਜਿੱਤ ਦੇ ਨੇ। ਇਸ ਲਈ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਪਰ ਪਾਰਟੀ ਨੇ ਪਾਰਟੀ ਨੇ ਫੈਸਲਾ ਕੀਤਾ। ਬਾਕੀ ਹੋਤਾ ਉਹੀ ਹੈ ਜੋ ਮਨਜ਼ੂਰ ਖੁਦਾ ਹੋਤਾ, ਹੋਣਾ ਉਹੀ ਹੈ ਕਿ ਜੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ ਜਾਂ ਲੋਕਾਂ ਦੀ ਸੇਵਾ ਦੇ ਵਿੱਚ ਹਰਮਨ ਪਿਆਰਤਾ ਜਾਂ ਲੋਕਾਂ ਵਿੱਚ ਵਿਚਰਨ ਦਾ ਜੋ ਚੰਗਾ ਕੰਮ ਕਰ, ਤੇ ਉਸੇ ਦੇ ਉੱਤੇ ਤੇ ਤਾਸ਼ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅਸਰ ਕਿਸੇ ਨਹੀਂ ਰੱਖਣੀ, ਸਾਰੀਆਂ ਪਾਰਟੀਆਂ ਇੱਕ ਦੂਜੇ ਤੋਂ ਵੱਧ ਕੇ ਗਰੰਟੀਆਂ ਦੇਣਗੀਆਂ, ਲਾਰੇ ਲਾਉਣਗੀਆਂ, ਝੂਠ ਬੋਲਣਗੀਆਂ, ਸੌਜ ਬਾਗ ਦਿਖਾਉਣਗੀਆਂ, ਬਹੁਤ ਕੁਝ ਕਰਦੇ ਆ, ਪਰ ਦੇਖਣਾ ਹੁਣ ਲੋਕਾਂ ਨੇ ਹੈ, ਕਿਉਂਕਿ ਜਨਤਾ ਬਹੁਤ ਹੀ ਜ਼ਬਾਨ ਦੂਰਅੰਦੇਸ਼ੀ ਹੋ ਚੁੱਕੀ ਹੈ ਕਿ ਤੁਹਾਡੇ ਵਰਗੇ ਮੀਡੀਆ ਦੇ ਪਰਸਨਾਂ ਨੇ ਲੋਕਾਂ ਨੂੰ ਬਹੁਤ ਜਾਗਰੂਕ ਕੀਤਾ।
ਜੀ
ਇਸ ਲਈ ਕਿਸੇ ਦਾ ਪ੍ਰੈਸ਼ਰ ਜਾਂ ਕਿਸੇ ਦਾ ਦਬਾਅ ਜਾਂ ਕੋਈ ਉਹ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਅੱਜ ਉਹ ਪੂਰੇ ਵਰਲਡ ਦੀ ਚਾਬੀ ਹੈ ਕਿ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ, ਦੇਖ ਕੇ ਲੋਕਾਂ ਨੇ ਵੋਟਾਂ ਤੇ ਕਿਹੜੀ ਪਾਰਟੀ punjab ਦੇ ਵਿੱਚ ਜੇਤੂ ਹੁੰਦੀ ਹੈ, ਇਹ ਚਾਰ ਤਰੀਕ ਨੂੰ ਆਪਾਂ ਨੂੰ ਪਤਾ।
ਜੀ ਬਿਲਕੁਲ। ਤੇ ਨਾਲ ਹੀ ਖਾਨਪੁਰ ਸਾਹਿਬ, ਆਮ ਆਦਮੀ ਪਾਰਟੀ ਵੀ ਤਤਪਰ ਹੈ। ਚੋਣ ਚੋਣਾਂ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਮੁਲਾਕਾਤਾਂ ਦਾ ਦੌਰ ਜਾਰੀ ਹੈ ਉਹਨਾਂ ਦੇ ਵੱਲੋਂ ਤੇ ਮੁਲਾਕਾਤਾਂ ਕੀਤੇ ਜਾ ਰਹੇ ਨੇ। amritsar ਦੇ ਵਿਧਾਇਕਾਂ ਨਾਲ ਵੀ ਮੁਲਾਕਾਤ ਕੀਤੀ, ਪਰ ਉੱਥੇ ਇੱਕ ਵਿਧਾਇਕ, ਇੱਕ ਚਰਚਿਤ ਨਾਮ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਉੱਥੇ ਸ਼ਾਮਲ ਨਹੀਂ ਹੋਏ ਹੈਗੇ। ਉਹ ਕਹਿੰਦੇ ਮੈਨੂੰ ਉਸ ਦਿਨ ਹੋਰ ਮੀਟਿੰਗ ਸੀ ਕੋਈ। ਤਾਂ ਕੁੰਵਰ ਵਿਜੇ ਪ੍ਰਤਾਪ ਦੀ ਮੀਟਿੰਗ ਹੈ ਜਿਹੜੀ ਉਹ ਸੀਐਮ ਭਗਵੰਤ ਮਾਨ ਤੋਂ ਵੀ ਉਹ ਵਾਲੀ ਜ਼ਿਆਦਾ ਜ਼ਰੂਰੀ ਸੀ, ਜਾਂ ਫਿਰ ਕੋਈ ਹੋਰ ਕਾਰਨ ਨੇ, ਕੋਈ ਵੱਡੀ ਨਾਰਾਜ਼ਗੀ ਹੈ ਜਿਸ ਨੂੰ ਲੈ ਕੇ ਉੱਥੇ ਨਹੀਂ ਪਹੁੰਚੇ?
ਸਾਹਿਬ, punjab ਦੇ ਮੁੱਖ ਮੰਤਰੀ ਭਗਵੰਤ ਮਾਨ।
ਨੇ ਜ਼ਮੀਨੀ ਹਕੀਕਤ ਜਾਣਨ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ, ਲੁਧਿਆਣਾ ਤੇ ਜਲੰਧਰ ਦੀ ਕੀਤੀ, ਫਿਰ ਉਧਰ ਸੰਗਰੂਰ ਵਾਲੇ ਕੀਤੇ। ਕੱਲ੍ਹ ਉਹਨਾਂ ਨੇ ਅਨੰਦਪੁਰ ਸਾਹਿਬ ਤੇ amritsar ਸਾਹਿਬ ਤੇ ਦੋ ਜ਼ਿਲ੍ਹਿਆਂ ਦੇ ਜਿਹੜੇ ਇਹਨਾਂ ਦੇ ਐਮ ਐਲ ਏ ਸੀ ਜਾਂ ਵਰਕਰ ਸੀ, ਉਹਨਾਂ ਦੀ ਬੁਲਾ ਕੇ ਤੇ ਜ਼ਮੀਨੀ ਪੱਧਰ ਤੱਕ ਇਹ ਗੱਲ ਨੂੰ ਵਾਚਿਆ ਵੀ ਹਾਂ ਕਿਹੜਾ ਬੰਦਾ ਉੱਥੋਂ ਕਿਵੇਂ ਕੱਢ ਸਕਦਾ, ਕਿਉਂਕਿ ਟਿਕਟ ਤਾਂ ਦੇ ਚੁੱਕੇ ਨੇ ਦੋਵੇਂ ਥਾਂ, ਕੁਲਦੀਪ ਸਿੰਘ ਧਾਲੀਵਾਲ ਨੂੰ amritsar ਤੋਂ ਅਤੇ ਮਾਲਵਿੰਦਰ ਸਿੰਘ ਕੰਗ ਨੂੰ ਅਨੰਦਪੁਰ ਸਾਹਿਬ। ਪਰ ਬਹੁਤ ਹੀ ਇੱਕ ਅਚੰਭੇ ਦੀ ਜਾਂ ਬੜੀ ਸੋਚਣ ਵਾਲੀ ਗੱਲ ਹੈ ਕਿ ਉਸ ਮੀਟਿੰਗ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਂ ਆਉਣਾ ਇੱਕ ਇਸ ਗੱਲ ਦੇ ਉੱਤੇ ਕੁਐਸਚਨ ਚਿੰਨ੍ਹ ਲਾਉਂਦਾ ਹੈ ਕਿ ਪਾਰਟੀ ਵਿੱਚ ਸਭ ਅੱਛਾ ਨਹੀਂ ਹੈ,
ਹੂੰ
ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬੇਅਦਬੀ ਦੇ ਮਸਲਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਨੂੰ, ਸਪੀਕਰ ਨੂੰ ਬੇਨਤੀ ਕੀਤੀ ਇਹਦੇ ਉੱਤੇ ਬਹਿਸ ਕਰਾਈ ਜਾਵੇ ਤਾਂ ਕਿ ਸੱਚ ਦਾ ਸੱਚ, ਝੂਠ ਦਾ ਝੂਠ ਹੋ ਸਕੇ, ਲੇਕਿਨ ਕਿਸੇ ਨੇ ਉਹਦੀ ਗੱਲ ਨਾ ਮੰਨੀ। ਉਹ ਨਿਰਾਸ਼ਾ ਦੇ ਤੌਰ ਦੇ ਵਿੱਚੋਂ ਇਸ ਲਈ ਉਹ ਮੀਟਿੰਗ ਦੇ ਵਿੱਚ ਨਹੀਂ ਆਏ। ਪਰ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਇਹ ਅਸਮਰੱਥਾ ਜਤਾਈ ਕਿ ਮੈਂ ਕਿਸੇ ਜ਼ਰੂਰੀ ਰੁਝੇਵਿਆਂ ਕਾਰਨ ਬਾਹਰ ਸੀ। ਰੁਝੇਵੇਂ ਤਾਂ ਕੋਈ ਵੀ ਹੋ ਸਕਦਾ, ਪਰ ਜੇ ਬੰਦੇ ਦੀ ਸੁਣੀਓ ਨਾ ਜਾਵੇ, ਗੱਲ ਮੰਨੀਓ ਨਾ ਜਾਵੇ, ਜਦੋਂ ਪਾਰਟੀ 'ਚ ਲਿਆਂਦਾ ਸੀ ਉਦੋਂ ਇਹ ਕਿਹਾ ਜਾਵੇ ਇਹਨਾਂ ਨੂੰ ਹੋਮ ਡਿਪਾਰਟ ਮਿਲੇਗਾ, ਇਹ ਪੁਲਿਸ ਦੇ ਬਹੁਤ ਵਧੀਆ ਆਲਾ ਅਫਸਰ ਨੇ, ਇਮਾਨਦਾਰ ਨੇ, ਇਹ ਕਰਨਗੇ, ਲੇਕਿਨ ਸੱਟ ਕੱਢੀ ਤੇ ਸਾਧ ਵਿਸਰੇ, ਆਪਣਾ ਕੰਮ ਮਸਲਾ ਹੱਲ ਕਰ ਲਿਆ, ਹੁਣ ਤੱਕ ਨਹੀਂ। ਇਸ ਲਈ ਉਹ ਨਾਰਾਜ਼ਗੀ ਦੇ ਵਿੱਚ ਨੇ। ਦੂਜਾ, ਉਹਨਾਂ ਨੇ ਆਪਣੇ ਇੱਕ ਟਵਿੱਟਰ ਹੈਂਡਲ ਦੇ ਉੱਤੇ ਲਿਖਿਆ ਕੇਜਰੀਵਾਲ ਦੀ ਗ੍ਰਿਫਤਾਰੀ ਉੱਤੇ ਕਿ ਕਿਆ ਸੇ ਕਿਆ ਹੋ ਗਿਆ। ਦੇਖੋ ਕਿੱਡੀ ਇਹ ਸੋਚਿਆ ਜਾਵੇ ਬਹੁਤ ਵੱਡੀ, ਕਿਆ ਸੇ ਕਿਆ ਹੋ ਗਿਆ। ਜਿਹੜੇ ਲੋਕ ਕਰਪਸ਼ਨ ਖਤਮ ਕਰਨ ਦੀਆਂ ਗੱਲਾਂ ਕਰਦੇ ਸਨ, ਜਿਹੜੇ ਲੋਕ ਕਰਪਸ਼ਨ ਨੂੰ ਜੜੋਂ ਪੱਟਣ ਦੀਆਂ ਗੱਲਾਂ ਕਰਦੇ ਸਨ, ਉਹੀ ਕਰੋੜਾਂ ਦੀ ਕਰਪਸ਼ਨ ਦੇ ਵਿੱਚ ਅੱਜ ਜੇਲ੍ਹ ਦੇ ਵਿੱਚ ਬੰਦ ਨੇ। ਇਹਦਾ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕਿੰਨੇ ਖੁਸ਼ ਨੇ ਤੇ ਕਿੰਨੇ ਕੁ ਪਾਰਟੀ ਦੇ ਨੇ। ਪਰ ਉਹਨੇ ਇਹ ਵੀ ਕਿਹਾ ਕਿ ਮੈਂ ਪਾਰਟੀ ਦਾ ਕੰਮ ਕਰ ਰਿਹਾ, ਮੈਨੂੰ ਕਿਸੇ ਦੇ ਕਹਿਣ ਦੀ ਲੋੜ ਨਹੀਂ, ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੇਰਾ ਰਾਬਤਾ amritsar ਦੇ ਲੋਕਾਂ ਦੇ ਨਾਲ ਬਣਿਆ ਹੋਇਆ ਤੇ ਮੈਂ ਪੂਰਾ ਪੂਰਾ ਜ਼ੋਰ ਹੈ ਜਿਹੜਾ ਉਧਰ ਲਾ ਰਿਹਾ।
ਖਾਨਪੁਰ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਚਾਹੁੰਦੇ ਕੀ ਨੇ? ਪਹਿਲਾਂ ਵਾਲੀ ਨਾਰਾਜ਼ਗੀ ਹੈ ਕਿ ਮੈਨੂੰ ਕਿਹਾ ਸੀਗਾ ਕਿ ਕੈਬਨਿਟ ਮੰਤਰੀ ਜਿਹੜਾ ਬਣਾਇਆ ਜਾਊਗਾ ਤੇ ਉਮੀਦ ਵੀ ਸੀ, ਉਹ ਨਹੀਂ ਬਣਾਇਆ ਗਿਆ, ਇਹ ਨਾਰਾਜ਼ਗੀ ਹੈ ਜਾਂ ਫਿਰ ਵਾਕਈ ਇਹ ਜਿਹੜੇ ਮਸਲੇ ਨੇ ਬੇਅਦਬੀ ਦਾ ਜਾਂ ਫਿਰ ਨਸ਼ੇ ਦਾ ਕੁੰਵਰ ਵਿਜੇ ਪ੍ਰਤਾਪ ਚੁੱਕਣਾ ਚਾਹੁੰਦੇ ਨੇ? ਕਿਵੇਂ ਦੇਖਦੇ ਹੋ? ਜੇਕਰ ਉਹਨਾਂ ਨੂੰ ਮੰਨ ਲਓ ਕੈਬਨਿਟ ਮੰਤਰੀ ਬਣਾ ਦਿੱਤਾ ਜਾਂਦਾ ਤਾਂ ਕੀ ਫਿਰ ਉਹ ਇਹ ਮਸਲੇ ਉਦਾਂ ਚੁੱਕਦੇ ਜਿਵੇਂ ਹੁਣ ਨਾਰਾਜ਼ਗੀ ਜ਼ਾਹਿਰ ਕਰ ਰਹੇ ਨੇ?
ਚੱਠਾ ਸਾਹਿਬ, ਜੋ ਕੁਝ ਪਾਰਟੀ ਕਹਿ ਕੇ ਲੋਕਾਂ 'ਚ ਆਈ ਸੀ ਜਾਂ ਜਿਸ ਚੀਜ਼ ਨੂੰ ਦੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਸ ਲੈਵਲ ਤੇ ਪਾਰਟੀ ਨਹੀਂ।
ਹੂੰ
ਇਸੇ ਗੱਲ ਨੂੰ ਕੁੰਵਰ ਵਿਜੇ ਪ੍ਰਤਾਪ ਹੁਣ ਤਾਈਂ ਰੋਂਦਾ ਰਿਹਾ ਬਿਆਨ ਦਿੰਦਾ। ਉਹਨੇ ਤਾਂ ਇੱਥੇ ਤੱਕ ਵੀ ਕਿਹਾ ਕਿ ਜੋ ਬੇਅਦਬੀ ਦਾ ਬਹਿਬਲ ਕਲਾਂ ਤੇ ਉਹਨੇ ਇਹਨੂੰ ਇਨਸਾਫ ਨਹੀਂ ਮਿਲਣਾ, ਤੇ ਇਨਸਾਫ ਨਹੀਂ ਮਿਲਣਾ, ਇਹ ਸਿਆਸਤ ਦੀ ਭੇਟ ਚੜ੍ਹ ਗਿਆ।
ਹੂੰ
ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਇੱਕ ਦੂਜੇ, ਇਸੇ ਤਰ੍ਹਾਂ ਇਹ ਸਰਕਾਰ ਵੀ ਉਹਨਾਂ ਦੇ ਨਾਲ ਗਈ ਹੈ। ਅਗਰ ਇਨਸਾਫ ਮਿਲੇਗਾ ਤਾਂ ਸਾਹਿਬ ਸ੍ਰੀ ਗੁਰੂ ਮਹਾਰਾਜ ਦੀ ਕਚਹਿਰੀ ਦੇ ਵਿੱਚੋਂ ਇਨਸਾਫ ਮਿਲੇਗਾ ਤੇ ਇੱਥੋਂ ਇਨਸਾਫ ਮਿਲਣਾ।
ਖਾਨਪੁਰ ਸਾਹਿਬ, ਉਹ ਇਹੀ ਗੱਲ ਕਹਿੰਦੇ ਨੇ ਕਿ ਜਿਹੜੇ ਪੀੜਤ ਨੇ ਉਹ ਦਬ ਚੁੱਕੇ ਨੇ, ਪਤਾ ਨਹੀਂ ਉਹਨਾਂ ਨੇ ਪੈਸੇ ਲੈ ਲਏ, ਪਤਾ ਨਹੀਂ ਕੀ ਕਰ ਲਿਆ, ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪੀੜਤ ਨੇ ਜਿਹੜੇ ਉਹ ਜੇ ਦਬ ਚੁੱਕੇ ਨੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੇ ਵਿੱਚ, ਤਾਂ ਫਿਰ ਇਨਸਾਫ ਕਿਸ ਤਰੀਕੇ ਨਾਲ ਮਿਲੇਗਾ?
ਚੱਠਾ ਸਿਆਸਤ ਸਰਕਾਰ ਦੇ ਕੋਲ ਸਾਰੇ ਹੀ ਹੱਥ ਕੰਡੇ ਹੁੰਦੇ।
ਹੂੰ
ਇਸ ਤਰ੍ਹਾਂ ਸੈਂਟਰ ਕੋਲ ਵੱਡੇ ਹਥਿਆਰ ਨੇ ਈਡੀ ਤੇ IT, income tax, Punjab ਸਰਕਾਰ ਕੋਲ ਵੀ ਇਸ ਤਰ੍ਹਾਂ ਦੇ ਹਥਿਆਰ ਨੇ, ਪੈਸਾ, ਡਰ, ਲਾਲਚ, ਹੋਰ ਕੁਝ। ਇਸ ਲਈ ਜਿਹੜੇ ਉਹ ਕੰਪਲੇਂਟਰ ਸੀ, ਜਿਨ੍ਹਾਂ ਦੇ ਘਰ ਦੇ ਜੀ, ਜਦੋਂ ਕਹਿੰਦੇ ਖੇਤ ਹੀ ਬਾੜ ਹੀ ਖੇਤ ਨੂੰ ਖਾਣ ਲਈ ਰਾਖੀ, ਜਦੋਂ ਉਹੀ ਬੰਦਾ ਮੁੱਕਰ ਕੇ ਉਸ ਬੰਦੇ ਤੇ ਦੋਸ਼ ਲਗਾਵੇ ਜਿਹੜਾ ਕੇਸ ਝਗੜਾ, ਫਿਰ ਆਪਾਂ ਇਨਸਾਫ ਦੀ ਆਸ ਕਿੱਥੇ ਤੱਕ ਕਰ ਸਕਦੇ ਹਾਂ? ਇਸ ਲਈ ਉਹ ਨਿਰਾਸ਼ਾ ਦੇ ਤੌਰ ਦੇ ਵਿੱਚ ਨੇ। ਉਹ ਬਹੁਤ ਇਸ ਗੱਲ ਨੂੰ ਕਹਿ ਰਹੇ ਨੇ ਕਿ ਮੀਟਿੰਗਾਂ ਤਾਂ ਜਾਓ ਜੇ ਗੱਲ ਮੰਨੀ ਜਾਵੇ, ਜੇ ਕੋਈ ਪੁੱਛੇ, ਜੇ ਮੰਨਣੀ ਤਾਂ ਹੈ ਨਹੀਂ, ਕਰਨੀ ਉਹਨਾਂ ਨੇ ਆਪਣੀ ਮਰਜ਼ੀ ਹੈ। ਇਸ ਲਈ ਪਾਰਟੀ ਦੇ ਵਿੱਚ ਸਭ ਅੱਛਾ ਨਹੀਂ ਹੈ।
ਹੂੰ ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਸਭ ਤੁਹਾਡਾ ਵੀ ਸਮੁੱਚੇ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਹੈ। ਉਮੀਦ ਕਰਦਾ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।